ਤੇ ਯੂਪੀ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਨੇ ਘੱਟੋ ਘੱਟ ਮੁਸਲਮਾਨ ਭਰਾਵਾਂ ਨੂੰ ਬਾਈ ਉਮੀਦਵਾਰਾਂ ਨੂੰ ਅੱਸੀ ਦੇ ਵਿੱਚੋਂ ਟਿਕਟ ਦਿੱਤੀ ਹੈ। ਤੇ ਇੱਥੇ ਜਿਹੜਾ ਹੈਗਾ ਲੋਕ ਸਭਾ ਸੰਗਰੂਰ ਦੇ ਉੱਤੇ ਵੀ ਅਸੀਂ ਜਿਹੜਾ ਹੈਗਾ ਮ- ਮੁਸਲਮਾਨ ਭਰਾ ਸਾਡਾ ਜਿਹੜਾ ਹੈਗਾ ਅਮ, ਜ- ਜਿਹੜਾ ਮਲੇਰਕੋਟਲਾ ਦਾ ਅ, ਜੋ ਸਾਡਾ ਪ੍ਰਧਾਨ ਹੈ, ਉਹ ਵੀ ਸਾਡਾ ਮੁਸਲਮਾਨ ਭਰਾ ਸ਼੍ਰੀ ਸ਼ਮਸ਼ਾਦ ਅੰਸਾਰੀ ਜੀ ਨੇ। ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਲੋਕਾਂ ਨੂੰ ਬੇਨਤੀ ਕਰੂੰਗਾ, ਖਾਸ ਕਰਕੇ ਮੁਸਲਮਾਨ ਭੈਣਾਂ ਭਰਾਵਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਅਕਾਲੀਆਂ ਤੋਂ, ਕਾਂਗਰਸ ਵਾਲਿਆਂ ਤੋਂ, ਝਾੜੂ ਵਾਲਿਆਂ ਤੋਂ, ਸਿਮਰਨਜੀਤ ਤੋਂ, ਮਾਨ ਤੋਂ ਬਚ ਕੇ ਰਹਿਣ। ਉਹਨਾਂ ਦੀਆਂ ਜਿਹੜੀਆਂ ਹੈਗੀਆਂ ਬਹਿਕਾਵੇ ਵਿੱਚ ਨਾ ਆਉਣ। ਅੰਦਰ ਖਾਤੇ ਇਹ ਸਾਰੇ ਇੱਕੋ ਨੇ। ਜਦੋਂ ਬਾਬਰੀ ਮਸਜਿਦ ਢਹੀ ਸੀ, ਉਦੋਂ ਕਿੱਥੇ ਗਏ ਤੇ ਸਾਰੇ ਇਹ? ਜਦੋਂ ਬਾਬਰੀ ਮਸਜਿਦ ਸ਼ਹੀਦ ਕਰ ਦਿੱਤੀ ਗਈ ਸੀ, ਉਦੋਂ ਕਿੱਥੇ ਗਏ ਸੀਗੇ? ਇੱਕ ਬਹੁਜਨ ਸਮਾਜ ਪਾਰਟੀ ਸੀ ਜਿਹਨੇ ਕੋਈ ਖੂਨ ਖਰਾਬਾ ਨਹੀਂ ਸੀ ਹੋਣ ਦਿੱਤਾ ਯੂਪੀ ਦੇ ਵਿੱਚ। ਜਦੋਂ ਕਾਂਗਰਸ ਨੇ ਦਿੱਲੀ ਦੇ ਵਿੱਚ ਸਿੱਖਾਂ ਦੇ ਉੱਤੇ ਕਤ- ਕਤਲੇਆਮ ਕੀਤਾ ਤਾਂ ਉਦੋਂ ਕਿੱਥੇ ਸੀਗੇ? ਅੱਜ ਖਹਿਰਾ ਸਾਹਿਬ ਇੱਥੇ ਆ ਕੇ ਮਗਰਮੱਛ ਦੇ ਹੰਝੂ ਬਹਾ ਰਹੇ ਨੇਗੇ। ਇਸ ਕਰਕੇ ਬੇਨਤੀ ਹੈ ਮੇਰੀ ਸਾਰੇ ਭੈਣਾਂ ਭਰਾਵਾਂ ਨੂੰ, ਮੁਸਲਮਾਨ ਭੈਣਾਂ ਭਰਾਵਾਂ ਨੂੰ ਕਿ ਆਓ ਸਾਰੇ ਧਰਮ ਤੇ ਜਾਤ ਪਾਤ ਤੋਂ ਉੱਪਰ ਉੱਠ ਕੇ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ। ਅਗਰ ਸੰਵਿਧਾਨ ਨੂੰ ਬਚਾ ਸਕਦੀ ਹੈ, ਮੁਸਲਮਾਨ ਭਰਾਵਾਂ ਦੀ ਕੋਈ ਰਾਖੀ ਕਰ ਸਕਦਾ, ਮੁਸਲਮਾਨ ਭਰਾਵਾਂ ਨੂੰ ਕੋਈ ਰਿਜ਼ਰਵੇਸ਼ਨ ਦੇ ਸਕਦਾ, ਉਹਨਾਂ ਦੀ ਅਠਾਰਾਂ ਪਰਸੈਂਟ ਆਬਾਦੀ ਹੈਗੀ ਭਾਰਤ ਦੇ ਵਿੱਚ, ਅਗਰ ਉਹਨਾਂ ਨੂੰ ਕੋਈ ਵਿਧਾਨ ਸਭਾਵਾਂ, ਲੋਕ ਸਭਾ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਨੌਕਰੀਆਂ ਦੇ ਵਿੱਚ ਰਾਖਵਾਂਕਰਨ ਮੁਹੱਈਆ ਕਰਾ ਕਰਾ ਸਕਦਾ, ਤਾਂ ਉਹ ਬਹੁਜਨ ਸਮਾਜ ਪਾਰਟੀ ਹੀ ਕਰਾ ਸਕਦੀ ਹੈ।
ਅੱਛਾ, ਇਹ ਡਾਕਟਰ ਸਾਹਿਬ, ਮਤਲਬ ਹੁਣ ਪਿਛਲੇ ਦਿਨਾਂ 'ਚ ਤੁਹਾਡੀ ਨਿਗਾਹ 'ਚ ਆਇਆ ਹੋਊਗਾ, ਖਹਿਰਾ ਸਾਹਿਬ ਬੜੇ ਕਹਿ ਰਹੇ ਨੇ ਕਿ ਸੰਵਿਧਾਨ ਬਦਲ ਦਿੱਤਾ ਜਾਏਗਾ, ਸੰਵਿਧਾਨ 'ਚ ਇਹ ਹੋ ਰਿਹਾ ਹੈ, ਜਦੋਂ ਕਿ ਕੁਝ ਚੀਜ਼ਾਂ ਐਸੀਆਂ ਪਹਿਲਾਂ ਵੀ ਆਈਆਂ ਨੇ, ਜਿਵੇਂ ਕਿ ਤਿੰਨ ਤਲਾਕ ਦੇ ਵਿੱਚ ਇਹ ਇਹ ਜਿੱਤੇ ਹੋਏ ਕੈਂਡੀਡੇਟ ਬਾਹਰ ਚਲੇ ਜਾਂਦੇ ਨੇ, ਇੱਕ ਡਾਇਰੈਕਟ ਇਨਡਾਇਰੈਕਟਲੀ ਸਪੋਰਟ ਕਰਦੇ ਹਨ। ਤਾਂ ਇਹ ਇਹ ਜਿਹੜੀਆਂ ਨੇ ਪਾਲਿਸੀਆਂ, ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਇਹ ਇਲੈਕਸ਼ਨ 'ਚ ਕਿਉਂ ਚੇਂਜ ਹੁੰਦੀਆਂ ਨੇ?
ਦੇਖੋ, ਗੱਲ ਇਹ ਆ ਵੀ ਭਾਰਤ ਦੇ ਵਿੱਚ ਕਾਂਗਰਸ ਨੇ ਘੱਟੋ ਘੱਟ ਸੱਠ ਸਾਲ ਰਾਜ ਕੀਤਾ ਤੇ ਹੁਣ ਤੱਕ ਇੱਕ ਸੌ ਤੋਂ ਦੋ ਵੱਧ ਤਰਮੀਮਾਂ ਹੋ ਚੁੱਕੀਆਂ ਸੰਵਿਧਾਨ ਦੇ ਵਿੱਚ। ਜਿਹੜੀਆਂ ਮੈਕਸਿਮਮ ਤਰਮੀਮਾਂ ਹੋਈਆਂ, ਸੁਧਾਰ ਆਪਣਾ ਚੇਂਜਸ ਆਈਆਂ, ਤਬਦੀਲੀਆਂ ਕੀਤੀਆਂ, ਉਹ ਕਾਂਗਰਸ ਦੇ ਰਾਜ ਦੇ ਵਿੱਚ ਹੋਈਆਂ ਤੇ ਭਾਜਪਾ ਦੇ ਰਾਜ ਦੇ ਵਿੱਚ ਵੀ ਹੋਈਆਂ, ਉਹ ਪਰ ਬਹੁਤ ਘੱਟ ਹੋਈਆਂ। ਅਗਰ ਹੁਣ ਅੱਜ ਕਾਂਗਰਸ ਦਾ ਜਿਹੜਾ ਉਮੀਦਵਾਰ ਖਹਿਰਾ ਇਹ ਜੇ ਅੱਜ ਕਹਿ ਰਿਹਾ ਇੱਥੇ ਆ ਕੇ, ਪਰ ਜਦੋਂ ਤਿੰਨ ਤਲਾਕ ਦਾ ਮੁੱਦਾ ਸੀਗਾ, ਜਦੋਂ ਇਹ ਜਿਹੜਾ ਹੈਗਾ ਸੀਏਏ ਦਾ ਮੁੱਦਾ ਸੀ, ਉਦੋਂ ਇਹ ਅੰਦਰ ਖਾਤੇ ਅ, ਜਿਹੜਾ ਹੈਗਾ ਭਾਜਪਾ ਦੇ ਨਾਲ ਰਲੇ ਹੋਏ ਸੀਗੇ। ਮੈਂ ਫੇਰ ਪ- ਇਹੀ ਕਹਿਣਾ ਚਾਹੁੰਦਾ ਵੀ ਇਹ ਮਗਰਮੱਛ ਦੇ ਅੱਛੂ ਹੰਝੂ ਬਹਾ ਰਹੇ ਆ, ਇਹ ਝੂਠ ਬੋਲ ਰਹੇ ਆ, ਇਹ ਧੋਖੇਬਾਜ਼ ਨੇ ਸਾਰੇ। ਇਹ ਮੁਸਲਮਾਨ ਭਰਾਵਾਂ ਦੇ ਸਿਰਫ ਵੋਟਾਂ ਬਟੋਰਨ ਲਈ ਇੱਥੇ ਆ ਕੇ ਇਹ ਗੱਲ ਕਹਿ ਰਹੇ ਹੈਗੇ। ਅਦਰਵਾਈਜ਼ ਇਹ ਭਾਜਪਾ ਤੇ ਇੱਕ ਸੌਫਟ ਹਿੰਦੂ ਨੇ, ਇੱਕ ਹਾਰਡ ਹਿੰਦੂ ਨੇ।
ਤੇ ਮਲੇਰਕੋਟਲੇ ਦੇ ਜਿਹੜੇ ਖਾਸ ਤੌਰ ਤੇ ਜਿਹੜਾ ਵਿਧਾਇਕ ਨੇ, ਉਹ ਵੀ ਮੁਸਲਿਮ ਨੇ, ਤੇ ਢਾਈ ਸਾਲ ਦਾ ਵਕਫਾ ਹੋ ਗਿਆ ਹੈ, ਤੇ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਕੇ ਗਿਆ ਪੰਜਾਬ ਦੇ ਅੰਦਰ ਲੋਕਾਂ ਨੇ ਦਿੱਤੀ ਸੀ, ਤਾਂ ਇਹਦੇ ਤੇ ਕੀ ਕਹੋਗੇ?
ਦੇਖੋ, ਜਿੱਥੋਂ ਤੱਕ ਇਹ ਆਮ ਆਦਮੀ ਪਾਰਟੀ ਦਾ ਸੰਬੰਧ ਹੈ, ਬਾਨਵੇਂ ਐਮ ਐਲ ਏ ਨੇ, ਉਹਨਾਂ ਵਿੱਚ ਇੱਕ ਮੁਸਲਮਾਨ ਭਰਾ ਜਿਹੜਾ ਲੋਕਲ ਇੱਥੋਂ ਐਮ ਐਲ ਏ ਆ ਜਮੀਲੁਰ ਰਹਿਮਾਨ ਜੀ, ਉਹਨਾਂ ਨੇ ਮੇਰੇ ਤਾਂ ਖਿਆਲ 'ਚ ਜੋ ਮੈਂ ਉਹਨਾਂ ਦੀਆਂ ਸਪੀਚ ਸੁਣੀਆਂ ਹੈਗੀਆਂ ਅੱਜ ਤੱਕ ਅਸੈਂਬਲੀ ਦੇ ਵਿੱਚ, ਉਹਨਾਂ ਨੇ ਕਿਤੇ ਵੀ ਕੋਈ ਮੁਸਲਮਾਨਾਂ ਦੇ ਹਿੱਤ ਦੀ ਗੱਲ ਨਹੀਂ ਕੀਤੀ ਹੈਗੀ। ਕਿਤੇ ਵੀ ਉਹ ਜਿਹੜਾ ਨਾ ਸੀ ਏ ਤੇ ਬੋਲੇ ਉੱਥੇ, ਨਾ ਤਿੰਨ ਤਲਾਕ ਤੇ ਬੋਲੇ ਨੇ ਉਹ। ਤੇ ਬਾਨਵੇਂ ਦੇ ਬਾਨਵੇਂ ਜਿਹੜੇ ਕੈਂਡੀਡੇਟ ਹੋਣ ਦੇ ਬਾਵਜੂਦ ਅੱਜ ਫੇਰ ਭਗਵੰਤ ਮਾਨ ਕਹਿ ਰਿਹਾ ਵੀ ਮੈਨੂੰ ਤੇਰਾਂ ਹੋਰ ਜਿਤਾ ਕੇ ਦਿਓ ਮੈਂਬਰ ਪਾਰਲੀਮੈਂਟ। ਉਹ ਤੇਰਾਂ ਜ਼ੀਰੋ ਦੀ ਗੱਲ ਕਰ ਰਿਹਾ। ਦਰਅਸਲ ਗੱਲ ਹੈ ਵੀ ਉਹਨਾਂ ਦੇ ਤੇਰਾਂ ਵਿੱਚੋਂ ਜ਼ੀਰੋ ਆਉਣੀ ਹੈਗੀ। ਤੇਰਾਂ ਜ਼ੀਰੋ ਦਾ ਉਹਦਾ ਮਤਲਬ ਉਹ ਆਪ ਹੀ ਆਪਦੇ ਮੂੰਹ ਕਹਿ ਰਿਹਾ ਵੀ ਤੇਰਾਂ ਚੋਂ ਜ਼ੀਰੋ। ਤੇ ਉਹਨਾਂ ਦੇ ਕੋਈ ਜਿਹੜਾ ਸ਼ਹਿਰ ਦੇ ਵਿੱਚ ਇੱਥੇ ਹਸਪਤਾਲ ਦਾ ਮੁੱਦਾ ਸੀਗਾ ਜਾਂ ਕੋਈ ਹੋਰ ਮੁੱਦੇ ਸੀਗੇ, ਕੋਈ ਇੰਪਰੂਵਮੈਂਟ ਨਹੀਂ, ਨਾ ਐਜੂਕੇਸ਼ਨ ਦੇ ਵਿੱਚ ਆਈ ਹੈ ਤੇ ਨਾ ਹੀ ਹੈਲਥ ਦੇ ਵਿੱਚ ਆਈ ਹੈ।
ਡਾਕਟਰ ਸਾਹਿਬ, ਤੁਸੀਂ ਵੀ ਡਿਪਟੀ ਡਾਇਰੈਕਟਰ ਹਸਪਤਾਲ ਮਤਲਬ ਸਿਹਤ ਸੇਵਾਵਾਂ ਚੋਂ ਡਾਇਰੈਕਟਰ ਹੁਣ ਰਿਟਾਇਰ ਹੋਏ ਹੋ, ਤੇ ਜਿਹੜਾ ਸਿਹਤ ਸੇਵਾਵਾਂ ਦਾ ਜਿਹੜਾ ਮੈਂ ਮੈਂ ਵੱਡੇ ਪੱਧਰ ਦੇ ਉੱਤੇ ਗ੍ਰਾਫ ਗਿਰਦਾ ਜਾ ਰਿਹਾ ਹਸਪਤਾਲਾਂ ਦੇ ਵਿੱਚ, ਸਰਕਾਰੀ ਨੌਕਰੀਆਂ ਕਰਨ ਲਈ ਡਾਕਟਰ ਨਹੀਂ ਜਾ ਰਹੇ, ਇਹ ਕੀ ਕਾਰਨ ਹੈ ਜੀ? ਇੱਦਾਂ ਦੇ ਦੌਰ ਚੱਲਦੇ ਰਹੇ ਤਾਂ ਹਸਪਤਾਲਾਂ ਵਿੱਚ ਲੋਕਾਂ ਨੂੰ ਇਲਾਜ ਦੇ ਲਈ ਮਿਲਣਾ ਹੀ ਨਹੀਂ ਤੁਸੀਂ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਮੈਂ ਸੈਂਤੀ ਸਾਲ ਐਜ ਸਰਕਾਰੀ ਡਾਕਟਰ ਹਸਪਤਾਲਾਂ ਦੇ ਵਿੱਚ ਵੱਖ-ਵੱਖ ਸੇਵਾ ਕੀਤੀ ਹੈ। ਮਲੇਰਕੋਟਲਾ ਦੇ ਸਿਵਲ ਹਸਪਤਾਲ 'ਚ ਵੀ ਮੈਂ ਸੇਵਾ ਕੀਤੀ ਹੈਗੀ। ਜਿਹੜਾ ਹੈਲਥ ਦਾ ਗ੍ਰਾਫ ਹੈਗਾ ਉਹ ਬਹੁਤ ਨੀਚੇ ਆ ਰਿਹਾ। ਜਿਹੜਾ ਇਹਨਾਂ ਦਾ ਮਾਡਲ ਹੈ, ਹੈਲਥ ਮਾਡਲ, ਉਹ ਟੋਟਲੀ ਫੇਲ ਹੋ ਚੁੱਕਿਆ। ਇਹਨਾਂ ਨੇ ਸਰਕਾਰੀ ਹਸਪਤਾਲਾਂ ਨੂੰ, ਜਿਵੇਂ ਸਿਵਲ ਹਸਪਤਾਲ ਨੇ, ਸਬ ਡਿਵੀਜ਼ਨ ਤੇ ਹਸਪਤਾਲ ਨੇ, ਤਹਿਸੀਲ ਲੈਵਲ ਤੇ ਹਸਪਤਾਲ ਨੇ ਤੇ ਪ੍ਰਾਇਮਰੀ ਹੈਲਥ ਸੈਂਟਰ ਨੇ ਜਾਂ ਸਬ ਸੈਂਟਰ ਹੈਲਥ ਸੈਂਟਰ ਨੇ, ਉਹਨਾਂ ਵੱਲ ਉੱਕਾ ਹੀ ਧਿਆਨ ਹਟਾ ਕੇ ਸਿਰਫ ਆਮ ਆਦਮੀ ਪਾਰਟੀ ਕਲੀਨਿਕਾਂ ਤੇ ਉਹਨਾਂ ਨੇ ਧਿਆਨ ਕੇਂਦਰਿਤ ਕੀਤਾ। ਜਿਹੜੀਆਂ ਆਮ ਆਦਮੀ ਪਾਰਟੀ ਕਲੀਨਿਕਾਂ ਨੇਗੀਆਂ, ਉਹ ਵੀ ਇੱਕ ਸਿਰਫ ਗੋਲੀਆਂ ਵੰਡਣ ਦੀਆਂ ਸਰਕਾਰੀ ਦੁਕਾਨਾਂ ਨੇਗੀਆਂ, ਇਸ ਤੋਂ ਵੱਧ ਕੋਈ ਕੁਛ ਨਹੀਂ ਹੈਗਾ। ਉੱਥੇ ਡਾਕਟਰਾਂ ਨੂੰ ਦਿਹਾੜੀ ਤੇ ਰੱਖਿਆ ਗਿਆ ਪੰਜਾਹ ਰੁਪਏ ਪਰ ਪੇਸ਼ੈਂਟ ਦੇਖਣ ਵਾਸਤੇ, ਫਾਰਮਾਸਿਸਟ ਵੀ ਦਿਹਾੜੀ ਤੇ, ਨਰਸ ਵੀ ਦਿਹਾੜੀ ਤੇ, ਕਲਾਸ ਫੋਰ ਵੀ ਦਿਹਾੜੀ ਦੇ ਉੱਤੇ। ਉਹ ਤਾਂ ਇੱਕ ਜਿਵੇਂ ਇੱਕ ਪਿੰਡ ਦੇ ਵਿੱਚ ਆਰ ਐਮ ਪੀ ਬੈਠਾ ਹੁੰਦਾ, ਉਹ ਚਾਰ ਗੋਲੀਆਂ ਚੱਕ ਕੇ ਦਿੱਤੀਆਂ, ਉਹ ਹਾਲ ਹੈ। ਉੱਥੇ ਨਾ ਕੋਈ ਟੈਸਟ ਹੁੰਦਾ, ਨਾ ਕੋਈ ਆਪਰੇਸ਼ਨ ਹੁੰਦਾ, ਨਾ ਕੋਈ ਐਡਮਿਸ਼ਨ ਹੁੰਦੀ ਹੈ ਤੇ ਨਾ ਹੀ ਉੱਥੇ ਮਿਆਰੀ ਦਵਾਈਆਂ ਮਿਲਦੀਆਂ ਨੇਗੀਆਂ। ਤੇ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਲੋਕਾਂ ਨੇ ਮੁਫਤ ਦੇ ਭੁਲੇਖੇ ਉੱਥੇ ਗਏ, ਅੱਜ ਉੱਥੇ ਮਰੀਜ਼ਾਂ ਦੀ ਗਿਣਤੀ ਬਹੁਤ ਘੱਟ ਚੁੱਕੀ ਹੈਗੀ, ਮਰੀਜ਼ਾਂ ਦੀ ਗਿਣਤੀ ਬਹੁਤ ਘੱਟ ਚੁੱਕੀ ਹੈ। ਤੇ ਸਰਕਾਰੀ ਜਿਹੜੇ ਹਸਪਤਾਲਾਂ 'ਚ ਇਹਨਾਂ ਦੀ ਪੋਲੀਟੀਕਲ ਇੰਟਰਫੀਰੈਂਸ ਇੰਨੀ ਹੋ ਗਈ ਹੈਗੀ, ਇਹਨਾਂ ਤੋਂ ਇਹਨਾਂ ਨੇ ਇਹਨਾਂ ਡਾਕਟਰਾਂ ਨੂੰ, ਪੈਰਾਮੈਡੀਕਲ ਸਟਾਫ ਨੂੰ ਇੰਨਾ ਡਰਾ ਦਿੱਤਾ ਹੈਗਾ, ਇੰਨਾ ਹਿੱਸਾ ਪੱਤੀ ਮੰਗਦੇ ਉਹਨਾਂ ਤੋਂ, ਉਹ ਇਸ ਕਰਕੇ ਉਹ ਨੌਕਰੀ ਜਿਹੜੀ ਹੈਗੀ ਦਬਾਅ ਥੱਲੇ ਆ ਕੇ ਛੱਡ ਰਹੇ ਨੇ ਤੇ ਆਪਣਾ ਪ੍ਰਾਈਵੇਟ ਕੰਮ ਕਰਨ ਜਾ ਰਹੇ ਨੇ।
ਇਹ ਸਨ ਡਾਕਟਰ ਆਪਣੇ ਤਾਂ ਆਬੀ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਮੱਖਣ ਸਿੰਘ ਜੀ, ਜਿਨ੍ਹਾਂ ਨਾਲ ਤਫਸੀਲ ਨਾਲ ਅਸੀਂ ਗੱਲਾਂ ਕੀਤੀਆਂ। ਇਹਨਾਂ ਨੇ ਦੱਸਿਆ ਕਿ ਕਿੱਦਾਂ ਇਲੈਕਸ਼ਨਾਂ ਦੇ ਅੰਦਰ ਆਪਣੇ ਆਪਣੀ ਪਾਰਟੀਆਂ ਜਿਹੜੇ ਆਪਣੀ ਪਾਲਿਸੀ ਪ੍ਰੋਗਰਾਮ ਲੈ ਕੇ ਆਉਂਦੀਆਂ ਹਨ ਤੇ ਬਰ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕਰਦੀਆਂ ਹਨ, ਪਰ ਜਦੋਂ ਚੋਣਾਂ ਨਿਕਲ ਜਾਂਦੀਆਂ ਵਾਅਦੇ ਪੂਰੇ ਨਹੀਂ ਉਤਰਦੇ। ਸਿਹਤ ਸੇਵਾਵਾਂ ਬਾਰੇ ਵੀ ਇਹਨਾਂ ਨੇ ਗੱਲ ਕੀਤੀ ਕਿ ਗਰਾਫ ਨੀਚੇ ਜਾ ਰਿਹਾ ਹੈ, ਤੇ ਹੁਣ ਤਾਂ ਇਹ ਸਿਹਤ ਸੇਵਾਵਾਂ ਬਾਰੇ ਇੱਕ ਵੱਡੀ ਗੱਲ ਕੀਤੀ ਇਹਨਾਂ ਨੇ। ਇਹਨਾਂ ਨੇ ਕਿਹਾ ਕਿ ਹੁਣ ਤਾਂ ਜਿਹੜੇ ਦਿਹਾੜੀ ਤੇ ਡਾਕਟਰ ਤੇ ਪੈਰਾਮੈਡੀਕਲ ਸਟਾਫ ਵਗੈਰਾ ਜਿਹੜਾ ਹੈ, ਨਰਸਾਂ ਜਿਹੜੇ ਹਨ, ਉਹ ਵੀ ਦਿਹਾੜੀ ਦੇ ਰੱਖੇ ਜਾ ਰਹੇ ਹਨ, ਤਾਂ ਤਾਂ ਹਾਂ ਤਾਂ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਇਹ ਇੱਕ ਵੱਡਾ ਸਵਾਲ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਖੜਾ ਕੀਤਾ ਹੈ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਪਹਿਲੀ ਤਾਰੀਖ ਨੂੰ ਜਿਹੜੀਆਂ ਵੋਟਾਂ ਜਦੋਂ ਲੋਕਾਂ ਨੇ ਮਸ਼ੀਨਾਂ ਦੇ ਬਟਨ ਦੱਬਣ ਜਾਣਾ ਹੈ, ਤਾਂ ਉਹ ਲੋਕਾਂ ਨੂੰ ਕਿੰਨੇ ਕੁ ਆਪਣੇ ਵੱਲ ਜਾਗਰੂਕ ਕਰ ਸਕਦਾ, ਲੋਕ ਕਿੱਥੇ ਤੱਕ ਜਾਗਰੂਕ ਹੋ ਕੇ ਕਿ ਕਿਹੜੀ ਪਾਰਟੀ ਨੂੰ ਵੋਟ ਦੇ ਸਕਦੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਡੇ ਨਾਲ ਮੁਨਸ਼ੀ ਫਾਰੂਕ ਦੀ ਰਿਪੋਰਟ।